ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਅਸੀਂ ਮਾਨ ਬੁਟੀਕ ਫੁੱਲੋ ਮੇਹਰ ਸਿੰਘ ਵਾਲੀ ਤੋਂ ਤੇ ਮੇਰੀਆਂ ਭੈਣਾਂ ਲਈ ਵਧੀਆ ਜਿਹੀਆਂ ਚੀਜ਼ਾਂ ਲੈ ਕੇ ਆਏ ਆ। ਤੇ ਅਸੀਂ ਅੰਮ੍ਰਿਤਸਰ ਗਏ ਸੀਗੇ
ਤੇ ਹਾਂਜੀ, ਕਿਵੇਂ ਟੂਰ ਰਿਹਾ ਜੀ ਫਿਰ ਆਪਣਾ?
ਤੇ ਬਹੁਤ ਵਧੀਆ ਰਿਹਾ ਜੀ। ਆਪਾਂ ਅੰਮ੍ਰਿਤਸਰ ਤੋਂ ਬਹੁਤ ਬਹੁਤ ਵਧੀਆ ਚੀਜ਼ਾਂ ਲੈ ਕੇ ਆਏ ਆ ਤੇ ਪਰ ਉਹ ਇੱਥੋਂ ਮਿਲਦੀਆਂ ਵੀ ਹੈ ਨਹੀਂ ਜਿਹੜੀਆਂ ਆਪਾਂ ਲੈ ਕੇ ਆਏ।
ਹਾਂਜੀ, ਟੂਰ ਤਾਂ ਟੂਰ ਤਾਂ ਕਹਿੰਦੇ ਜੀ ਵਧੀਆ ਰਿਹਾ, ਪਰ ਗੱਲ ਕਰ ਸਾਡਾ ਲਵਾਤਾ ਇਹਨਾਂ ਨੇ ਸਾਰਾ ਜ਼ੋਰ। ਕਹਿੰਦੇ ਵੀ ਭੈਣਾਂ ਵਾਸਤੇ ਸਪੈਸ਼ਲ ਚੀਜ਼ਾਂ ਲੈ ਕੇ ਆਉਣੀਆਂ।
ਤੇ ਫਿਰ ਉਹ ਇੱਥੋਂ ਮਿਲਦੀਆਂ ਵੀ ਨਹੀਂ ਜੀ।
ਦੇਖੋ ਦੇਖੋ ਸਪੈਸ਼ਲ ਚੀਜ਼ਾਂ ਇਹਨਾਂ ਨੇ ਕਿਹੋ ਜਿਹੀਆਂ ਲਿਆਂਦੀਆਂ, ਸਾਡਾ ਤਾਂ ਜ਼ੋਰ ਜਿਹੜਾ ਲੱਗਣਾ ਨਾਲ ਲੱਗ ਗਿਆ। ਅਸੀਂ ਦਿਖਾਉਣੇ ਹੁਣ ਤੁਹਾਨੂੰ। ਆਹ ਲਓ ਭੈਣਾਂ ਵਾਸਤੇ, ਲਓ ਜੀ ਦਿਖਾਓ ਹੁਣ।
ਲਓ ਮੇਰੀਆਂ ਭੈਣਾਂ ਲਈ ਸਰਦੀ ਦੇ ਤੋਹਫੇ ਮੈਰਿਜਾਂ ਲਈ। ਦੇਖੋ, ਜਦੋਂ ਆਪਾਂ ਕਿਸੇ ਮੈਰਿਜ ਵਿਆਹ ਤੇ ਜਾਂਦੇ ਆ, ਪਰ ਚੀਜ਼ਾਂ ਤਾਂ ਲਈਆਂ ਹੋਣਗੀਆਂ, ਪਰ ਆਹ ਚੀਜ਼ ਨਹੀਂ ਕਿਸੇ ਤੇ ਹੋਊਗੀ ਜਿਹੜੀ ਆਪਾਂ ਲੈ ਕੇ ਆਏ ਆ ਨਾ, ਇਹ ਚੀਜ਼ ਨਹੀਂ ਕਿਸੇ ਤੇ ਵੀ ਲਈ ਹੋਊਗੀ। ਦੇਖੋ ਵੈਲਵਟ ਦੇ ਸ਼ਾਲ, ਫੁਲਕਾਰੀਆਂ ਕਹਿ ਲਓ, ਸ਼ਾਲ ਕਹਿ ਲਓ, ਵੈਸੇ ਫੁਲਕਾਰੀ ਕਹਿੰਦੇ ਆ ਇਹਨੂੰ ਵੈਲਵਟ ਦੀ।
ਲਓ ਜੀ, ਆਹ ਵੀ ਦਿਖਾਓ, ਐਂ ਦਿਖਾਈ ਚਲੋ, ਦਿਖਾਓ।
ਤੁਸੀਂ ਦੇਖੋ ਸਹੀ, ਇਹਦੇ ਵਿੱਚ ਆ ਦੋ ਕਲਰ ਨਾ ਦੇਖੋ, ਇੱਕ ਮੈਰੂਨ ਕਲਰ ਤੇ ਇੱਕ ਰਾਣੀ ਸ਼ੇਡ ਕਹਿ ਲਓ, ਮਜ਼ੰਟਾ ਸ਼ੇਡ ਕਹਿ ਲਓ, ਹਨਾ।
ਲਓ ਜੀ, ਆਹ ਵੀ ਦਿਖਾਓ।
ਇਸ 'ਚ ਨਾ
ਲਓ ਮੈਡਮ ਜੀ,
ਇਹ ਥੋੜਾ ਜਿਹਾ ਡਿਫਰੈਂਟ ਆ ਗਿਆ ਇਸ ਤੋਂ। ਦੇਖੋ ਜੀ, ਕਲਰ ਤਾਂ ਸੇਮ ਹੀ ਹੈ ਜੀ, ਵਰਕ ਦਾ ਦੇਖੋ ਤੁਸੀਂ, ਇਹ ਤੇ ਵਰਕ ਹੋਰ ਆ, ਉਹ ਤੇ ਵਰਕ ਹੋਰ ਆ, ਹਨਾ।
ਨਵਜੀਤ ਕਲਰ ਤਾਂ ਉਹੀ ਆ ਗਿਆ। ਹਾਂ, ਵਰਕ ਦਾ ਵਰਕ ਦਾ ਫਰਕ ਹੈ। ਹਾਂ, ਉਹ ਤੇ ਹੋਰ ਹੈ। ਆਹ ਦੇਖੋ ਜੀ, ਆਹ ਨਵਜੀਤ ਆਹ ਉਦੋਂ ਵੀ ਪਿਆਰਾ ਗਾ ਹਨਾ।
ਇਹ ਚੀਜ਼। ਹਾਂਜੀ, ਇਹ ਵਾਈਨ ਕਲਰ ਹੈ ਜੀ, ਇਹ ਵਾਈਨ ਕਲਰ ਹੈ ਜੀ।
ਆਹ ਲਓ ਦੇਖੋ ਜੀ, ਆਹ ਲਓ।
ਇਹ ਤਾਂ ਸਾਡੇ ਸ਼ਾਹਬਾਜ਼ ਨੂੰ ਬੜਾ ਪਸੰਦ ਆਇਆ ਸੀ, ਕਹਿੰਦਾ ਮੈਂ ਆਪਣੀ ਵਾਈਫ ਵਾਸਤੇ ਲੈ ਕੇ ਜਾਣਾ ਹੈਗਾ।
<laughs> ਸਾਡਾ ਦੋਸਤ ਹੈ,
ਮੈਂ ਕਿਹਾ ਭਾਈ ਅਸੀਂ ਵੀਡੀਓ ਬਣਾ ਲਈਏ ਪਹਿਲਾਂ, ਫੇਰ ਲੈ ਜੀ ਤੂੰ।
ਸਾਡਾ ਦੋਸਤ ਵੀ ਹੈ ਜੀ, ਸਾਡਾ ਪੋਤਰਾ ਵੀ ਹੈ ਸ਼ਾਹਬਾਜ਼, ਤੇ ਉਹਨਾਂ ਨੂੰ ਬੜਾ ਪਸੰਦ ਲੱਗਿਆ ਅੱਜ।
ਮੈਂ ਕਿਹਾ ਭਾਈ ਅਸੀਂ ਵੀਡੀਓ ਬਣਾ ਲਈਏ ਪਹਿਲਾਂ, ਫੇਰ ਦੇ ਦਿਆਂਗੇ।
ਹਾਂਜੀ,
ਤੇ ਇਹਦੇ ਨਾਲ ਨਾਲ ਜੇਕਰ ਕਿਸੇ ਨੇ ਮਤਲਬ ਪੰਜਾਬੀ ਆਪਾਂ ਇਹ ਦੇਤੇ ਤੇ ਭੈਣਾਂ ਨੇ ਮੇਰੀਆਂ ਨੇ ਵਿਆਹਾਂ ਵਿਆਹ ਤੇ ਜਾਣਾ, ਆਹ ਦੇਖੋ ਪਰਾਂਦੀਆਂ ਵੀ ਆ ਪੰਜਾਬੀ। ਆਪਾਂ ਪੰਜਾਬੀ ਵਿਰਸਾ ਜਿੱਦਾਂ ਇਹਦੇ ਨਾਲ ਘੱਗਰੇ ਲੈਣੇ ਆ ਤਾਂ ਆਪਾਂ ਘੱਗਰੇ ਵੀ ਰੱਖੇ ਹੋਏ ਆ।
ਤੇ ਆਹ ਨਵਜੀਤ, ਆਹ ਜਿਹੜੀਆਂ ਆਹ ਚੁੰਨੀਆਂ ਲਿਆਂਦੀਆਂ ਤੁਸੀਂ ਨਾਲ ਕੱਪੜਿਆਂ ਦੇ ਸੈਟਿੰਗ, ਆਹ ਦਿਖਾਓ।
ਹਾਂਜੀ, ਇਹ ਚੁੰਨੀਆਂ ਵੀ ਅਸੀਂ ਅੰਮ੍ਰਿਤਸਰੋਂ ਹੀ ਲੈ ਕੇ ਆਏ ਆ ਜੀ। ਦੇਖੋ, ਆਹ ਦੇਖੋ ਜੀ,
ਹਾਂਜੀ, ਇੱਕ ਤਾਂ ਇਹ ਲਈ ਬੈਠੀ ਏ ਐਵੇਂ ਐਵੇਂ ਦਾ ਇਹਨਾਂ ਨੇ ਸੂਟ ਤਿਆਰ ਕੀਤਾ ਨਾਲ ਇਹਦੇ।
ਆਹ ਦੇਖ ਮੇਰਾ ਸੂਟ ਵੀ ਤਿਆਰ ਕਰਿਆ।
ਇਹ ਇਹ ਦੁਪੱਟਾ ਲਿਆ ਗਿਆ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਤੋਂ ਦੁਪੱਟਾ ਲੈ ਕੇ ਐਵੇਂ ਦੀ ਇਹਦੇ ਸੂਟ ਤੇ ਕਢਾਈ ਕਰਾ ਕੇ ਵਰਕ, ਐਵੇਂ ਵਰਕ ਕਰਵਾ ਕੇ, ਤੇ ਤੁਸੀਂ ਵੀ ਭੈਣੇ ਕਰਵਾ ਸਕਦੇ ਹੋ, ਐਵੇਂ ਤਿਆਰ ਕਰਵਾ ਸਕਦੇ ਹੋ।
ਇਹ ਆਪਾਂ ਬੁਟੀਕ ਤੇ ਹੀ ਵਰਕ ਕਰਵਾਇਆ ਇੱਥੋਂ। ਦੇਖੋ ਆਹ ਬਾਜੂ ਵਰਕ ਹੋ ਗਿਆ। ਆਹ ਦੇਖੋ, ਆਹ ਮੇਰਾ ਦੁਪੱਟਾ ਹੈਗਾ ਤੇ ਆਹ ਮੇਰਾ ਸੂਟ ਆ, ਦੇਖੋ।
ਇਹ ਆ ਆਹ ਤਾਂ ਦੁਪੱਟਾ ਦੇ ਨਾਲ ਦਾ ਹੀ ਆ ਗਿਆ ਇਹਨਾਂ ਦੇ ਜਿਹੜਾ ਲਈ ਬੈਠੇ ਆ।
ਹਾਂਜੀ, ਕਲਰ ਆਹ ਦੇਖੋ ਜੀ, ਬਾਜੂ ਵਰਕ ਹੋ ਗਿਆ।
ਆਹ ਬਾਕੀ ਇਹਨਾਂ ਦੇ ਹੋਰ ਕਲਰ ਆ ਗਏ।
ਦੇਖੋ, ਨਾਲੇ ਸਿੰਪਲ ਸੋਬਰ ਜਿਹਾ ਵਰਕ ਹੈਗਾ, ਥ੍ਰੈਡ ਵਰਕ ਆ, ਮੀਨਸ ਇਹਦਾ ਕੁਝ ਵੀ ਕੋਈ ਉਹ ਨਹੀਂ ਹੈਗਾ ਵੀ ਕਿਤੋਂ ਪੱਟਿਆ ਜਾਊਗਾ ਜਾਂ ਕੁਝ ਚੁੱਭੂਗਾ।
ਹਾਂ, ਆਹ ਨਾਲ ਦਾ ਜੀ ਆ ਗਿਆ, ਆਹ ਅਲੱਗ ਤੋਂ ਆ ਗਈ, ਆਹ ਸੇਮ ਡਿਜ਼ਾਈਨ ਅਲੱਗ ਤੋਂ ਆ ਗਈ।
ਆਹ ਸੇਮ ਡਿਜ਼ਾਈਨ ਆ ਗਿਆ ਮੇਰੇ ਉਸ ਦੇ ਨਾਲ। ਦੇਖੋ ਜੀ,
ਠੀਕ ਹੈ ਜੀ। ਆਹ ਲਓ ਨਵਜੀਤ, ਆਹ ਦਿਖਾਇਓ।
ਲਿਆਓ ਜੀ।
ਆਹ ਲਓ ਜੀ, ਦਿਖਾਓ।
ਇਹਦੇ ਵਿੱਚ ਜਰੀ ਨਾਲ ਵਰਕ ਆ ਗਿਆ ਜੀ। ਦੇਖੋ, ਇਹ ਤੇ ਜਰੀ ਦਾ ਵਰਕ ਆ ਉਹਨਾਂ ਤੇ ਥ੍ਰੈਡ ਵਰਕ ਆ, ਇਹਦੇ ਨਾਲ ਨਾਲ ਜਰੀ ਵੀ ਆ। ਦੇਖੋ, ਉਹ ਤੇ ਇਕੱਲਾ ਥ੍ਰੈਡ ਆ।
ਇਹਨਾਂ ਨਾਲ ਸੂਟ ਸੂਟ ਤਿਆਰ ਕਰਾਂਗੇ, ਸਾਥੋਂ ਵੀ ਕਰਵਾ ਸਕਦੇ ਹੋ। ਤੇ ਤੁਸੀਂ ਆਰਡਰ ਕਰਕੇ ਚੁੰਨੀ ਮੰਗਵਾਉਣੀ ਹੈ, ਇਕੱਲਾ ਦੁਪੱਟਾ ਮੰਗਵਾਉਣਾ, ਦੁਪੱਟਾ ਮੰਗਵਾ ਲਓ। ਸਾਥੋਂ ਤੁਸੀਂ ਆਰਡਰ ਕਰਕੇ ਸੂਟ ਤੇ ਵਰਕ ਕਰਵਾਉਣਾ ਇਹਦੇ ਨਾਲ ਦਾ ਮੈਚਿੰਗ, ਤਾਂ ਉਵੇਂ ਵੀ ਅਸੀਂ ਤੁਹਾਨੂੰ ਕੰਪਲੀਟ ਕਰਕੇ ਦੇਵਾਂਗੇ। ਕੋਰੀਅਰ ਕਰਵਾ ਦਿਆਂਗੇ, ਆ ਕੇ ਸ਼ਾਪ ਕਰਨੀ ਆ ਕੇ ਕਰ ਸਕਦੇ ਹੋ। ਆਹ ਵੀ ਦਿਖਾਓ ਜੀ।
ਇੱਕ ਆਹ ਦੁਪੱਟਾ ਦੋ,
ਹਾਂ,
ਇੱਕ ਆਹ ਬਲੈਕ ਕਲਰ ਦਾ ਦੇਖੋ ਸਾਰਾ ਦੁਪੱਟਾ ਦੇਖੋ।
ਆਹ ਇਹਨਾਂ ਨੇ ਸੂਟ ਤਿਆਰ ਕਰਵਾਇਆ, ਜਿਵੇਂ ਤੁਹਾਨੂੰ ਅਸੀਂ ਕਹਿਣੇ ਆ।
ਆਹ ਦੇਖੋ ਜੀ, ਆਹ ਸੇਮ ਦੁਪੱਟਾ ਹੈਗਾ ਉਹਦੇ ਨਾਲ ਦਾ, ਗ੍ਰੀਨ ਕਲਰ ਦਾ ਮੇਰਾ, ਇਹ ਮੇਰਾ ਹੀ ਆ।
ਆਰਡਰ ਤੇ ਵੀ ਕਰਵਾ ਸਕਦੇ ਹੋ। ਆਹ ਲਓ ਜੀ,
ਦੇਖੋ ਅਸੀਂ ਆਪਾਂ ਤਿਆਰ ਕਰਵਾਏ ਆ ਬੁਟੀਕ ਤੇ।
ਐਵੇਂ ਦੇ ਨਾਲ ਤਿਆਰ ਕਰਵਾਉਣੇ ਆ।
ਆਹ ਦੇਖੋ
ਠੀਕ ਹੈ ਜੀ, ਐਵੇਂ ਬਾਜੂ ਕਰਵਾ ਕੇ ਗਲੇ ਘੇਰੇ, ਆਹ ਥੱਲੇ ਆ ਗਈਆਂ, ਥੱਲੇ ਕਢਾਈ ਆ ਗਈ ਇਸ ਲੋਟਾਂ, ਸੇਮ ਇਹਦੇ ਦੁਪੱਟੇ ਦੇ ਨਾਲ ਦੀ।
ਘੇਰਾ ਵੀ ਸੇਮ ਦੁਪੱਟੇ ਦੇ ਨਾਲ ਦੀ ਹੈ। ਦੇਖੋ ਇਹ ਜਿੱਦਾਂ ਤੁਸੀਂ ਬਲੈਕ ਨਾਲ ਬਣਵਾਉਣਾ ਹੋਵੇ ਤਾਂ ਸਕਿਨ ਕਮੀਜ਼ ਬਣਾ ਕੇ ਬਲੈਕ ਦੁਪੱਟਾ ਹੋ ਗਿਆ ਤਾਂ ਬਲੈਕ ਬਾਟਮ ਬਣਾ ਸਕਦੇ ਹੋ ਤੁਸੀਂ। ਤੇ ਬਾਕੀ ਜੇ ਹੋਰ ਮੈਚਿੰਗਾਂ ਕਰਨਾ ਹੋਵੇ, ਜਿਵੇਂ ਮਾਨ ਸਾਹਿਬ ਨੇ ਮੇਰੇ ਸੂਟ ਨਾਲ ਦੀ ਪੱਗ ਬੰਨੀ ਹੋਈ ਹੈ, ਤਾਂ ਆਪਾਂ ਮੇਰੀਆਂ ਭੈਣਾਂ ਨੂੰ ਇਹ ਵੀ ਤੋਹਫਾ ਦੇਵਾਂਗੇ ਵੀ ਆਪਾਂ ਪੱਗਾਂ ਵੀ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ, ਤੇ ਮੇਰੇ ਭਰਾਵਾਂ ਵਾਸਤੇ ਵੀ ਪੱਗਾਂ ਲਿਆਂਦੀਆਂ ਵੀ ਪੱਗਾਂ ਬੰਨਣ ਮੇਰੇ ਵਾਂਗੂ।
ਇੰਗਲਿਸ਼ ਕਲਰ ਨੇ ਸਾਰੇ, ਦੇਖੋ ਬੜੇ ਸੋਹਣੇ ਸੋਹਣੇ ਕਲਰ ਨੇ, ਰੈਸਟ ਕਲਰ ਹਨਾ, ਵਾਈਟ, ਕਰੀਮ, ਬਲੈਕ, ਪਿੰਕ, ਜਿੱਦਾਂ ਮਾਨ ਸਾਹਿਬ ਦੇ ਬੰਨਿਆ ਹੋਇਆ ਹੈਗਾ ਤਾਂ ਉਹਦਾ ਇਹ ਸਾਰੇ ਕਲਰ ਪਏ ਨੇ। ਜੇ ਕਿਸੇ ਮੇਰੀ ਭੈਣ ਨੇ ਆਰਡਰ ਕਰਨਾ ਹੋਵੇ ਵੀ ਮੇਰੇ ਸੂਟ ਨਾਲ ਦੀ ਪੱਗ ਵੀ ਹੋਵੇ ਤਾਂ ਆਪਾਂ ਇੱਥੋਂ ਪੱਗ ਵੀ ਦੇਵਾਂਗੇ। ਜੇ ਕਿਸੇ ਨੇ ਜਿਵੇਂ ਟਾਵਲ, ਸ਼ਾਲ, ਦੇਖੋ ਬਲੈਂਕਟ ਸਾਰਾ ਆਪਣੇ ਲੋਈਆਂ ਸਭ ਕੁਝ ਆਪਣੇ ਰੱਖਿਆ ਹੋਇਆ, ਤਾਂ ਰੁਮਾਲਾ ਸਾਹਿਬ ਤੱਕ ਵੀ ਆਪਣੇ ਕੋਲੇ ਹੈਗੇ ਨੇ, ਰੱਖੇ ਹੋਏ ਨੇ। ਦੇਖੋ
ਆਹ ਦਿਖਾਇਓ, ਜਿਵੇਂ ਫਿੱਕਾ ਜਿਹਾ ਕਲਰ ਆ, ਵੇਖੋ ਸ਼ਾਲ ਕਿੱਡਾ ਸੋਹਣਾ ਦੇਖੋ।
ਆਹ ਦੇਖੋ ਜੀ ਸ਼ਾਲ ਬੜਾ ਪਿਆਰਾ, ਇੱਕ ਇਹ 'ਚ ਮਾਨ ਸਾਹਿਬ ਰੈੱਡ ਕਲਰ ਵੀ ਸੀਗਾ ਤੇ ਬੜੇ ਪਿਆਰੇ ਜਿਹੇ ਸ਼ਾਲਾਂ ਦੇ ਕਲਰ ਨਾ।
ਹਾਂਜੀ ਹੈਗਾ ਜੀ, ਹੈਗਾ। ਆਹ ਲਓ ਜੀ, ਦਿਖਾਓ।
ਇਹ ਹਰ ਇੱਕ ਚੀਜ਼ ਆਪਣੇ ਤੋਂ ਮਿਲੂਗੀ।
ਇਹ ਵੱਡੀਆਂ ਮਾਤਾ ਵਾਸਤੇ ਹੈ, ਇਹ ਭੈਣਾਂ ਵਾਸਤੇ ਹੈ, ਨਵੀਆਂ ਵਿਆਹੀਆਂ ਭੈਣਾਂ ਡਾਰਕ ਰੰਗ ਪਾਉਂਦੀਆਂ। ਆਹ ਲਓ ਜੀ,
ਕਿਸੇ ਨੇ ਵੀ ਕੋਈ ਵੀ ਚੀਜ਼ ਆਰਡਰ ਕਰਨੀ ਹੈ, ਕਿਸੇ ਨੂੰ ਕੋਈ ਚੀਜ਼ ਹੋਰ ਪਸੰਦ ਆ ਤਾਂ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ WhatsApp ਤੇ। ਤੇ ਜਿੱਦਾਂ ਕੋਈ ਲੈਸ, ਕੁਛ ਲਹਿੰਗਾ, ਘੱਗਰਾ, ਕੁਛ ਵੀ ਬਣਵਾਉਣਾ ਹੈਗਾ ਸਾਨੂੰ ਆਰਡਰ ਕਰੋ ਤੁਸੀਂ, ਤਾਂ ਤੁਹਾਨੂੰ ਟਾਈਮ ਤੇ ਮਿਲੂਗਾ। ਕਈ ਵਾਰ ਮੇਰੀਆਂ ਭੈਣਾਂ ਕੋਲੇ ਟਾਈਮ ਹੀ ਨਹੀਂ ਹੁੰਦਾ ਹੈਗਾ ਮਾਰਕੀਟ ਜਾਣ ਦਾ। ਅਸੀਂ ਇੱਥੋਂ ਪਰਾਂਦੀ, ਲਟਕਣ ਸਭ ਕੁਛ ਇੱਥੋਂ ਦੇਵਾਂਗੇ ਤੇ ਆਨਲਾਈਨ ਵੀ ਅਸੀਂ ਕੋਰੀਅਰ ਕਰਕੇ ਤੁਹਾਡੇ ਤੱਕ ਪਹੁੰਚਦੇ ਕਰਾਂਗੇ। Thank you, ਧੰਨਵਾਦ।
ਠੀਕ ਹੈ ਜੀ, thank you, ਧੰਨਵਾਦ।